ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi network YouTube channel ਦੇ ਉੱਤੇ ਤੁਹਾਡਾ ਸਾਰੇ ਭੈਣਾਂ ਤੇ ਭਰਾਵਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਨੂੰ। ਮੈਂ ਹਾਂ ਤੁਹਾਡਾ ਸੰਦੀਪ ਸਿੰਘ ਤੇ ਅੱਜ ਪੰਜਾਬ ਦੀ ਧਰਤੀ ਦੇ ਉੱਤੇ 16 ਤਰੀਕ ਹੋ ਚੁੱਕੀ ਆ, 16 ਨਵੰਬਰ, ਦਿਨ ਐਤਵਾਰ, 2025। ਪੰਜਾਬ ਦੀ ਧਰਤੀ ਦੀ ਗੱਲ ਤਾਂ ਕਰਦੇ ਹਾਂ ਕਿਉਂਕਿ ਜਿੱਥੇ ਮੈਂ ਇਸ ਵਕਤ ਬੈਠਾ, ਜਿੱਥੋਂ ਆਹ ਵੀਡੀਓ ਬਣਾ ਰਹੇ ਹਾਂ, ਉੱਥੇ ਅਜੇ 15 ਤਰੀਕ ਆ ਤੇ ਦਿਨ ਵੀ ਸ਼ਨੀਵਾਰ ਆ। ਤੁਸੀਂ ਦੇਖ ਸਕਦੇ ਹੋ ਪਿੱਛੇ ਹੋਟਲ ਦੇ ਰੂਮ ਦੇ ਵਿੱਚ ਬੈਠੇ ਹਾਂ ਆਪਾਂ, ਸਟੂਡੀਓ ਦੇ ਵਿੱਚ ਨਹੀਂ ਗਏ ਅੱਜ। ਸ਼ੁੱਕਰਵਾਰ ਨੂੰ ਜਿਹੜਾ ਇੱਕ ਵੀਡੀਓ ਅਪਲੋਡ ਕਰਦੇ ਹੁੰਦੇ ਆ, ਉਹ ਨਹੀਂ ਕਰ ਸਕੇ, ਉਹਦੇ ਵਾਸਤੇ ਮਾਫੀ ਚਾਹੁੰਦੇ ਆ। ਉਹਦਾ ਕਾਰਨ ਵੀ ਇਹੀ ਸੀ ਕਿ ਸ਼ੁੱਕਰਵਾਰ ਨੂੰ ਫਲਾਈ ਕਰ ਰਹੇ ਸੀ। ਆਪਣੀ ਆਜ਼ਾਦੀ ਦੀ ਕੰਪੇਨ ਆ ਜਿਹੜੀ ਵੱਖ-ਵੱਖ ਪੜਾਵਾਂ ਵਿੱਚ ਦੀ ਲੰਘਦੀ ਹੋਈ, ਵੱਖ-ਵੱਖ ਮੁਲਕਾਂ ਦੇ ਵਿੱਚ ਦੀ ਹੁੰਦੀ ਹੋਈ, ਇਸ ਵਕਤ ਇਹਦਾ ਪੜਾਅ ਜਿਹੜਾ ਉਹ ਕੈਨੇਡਾ ਬਣਿਆ ਹੋਇਆ, ਕੈਨੇਡਾ ਦੀ ਰਾਜਧਾਨੀ ਔਟਵਾ। 23 ਨਵੰਬਰ ਨੂੰ, ਆਉਣ ਵਾਲੇ ਐਤਵਾਰ 23 ਨਵੰਬਰ ਨੂੰ ਵੋਟਾਂ ਪੈਣੀਆਂ ਔਟਵਾ ਦੇ ਵਿੱਚ ਤੇ ਉਹਦੀ ਕੰਪੇਨ ਦਾ ਹਿੱਸਾ ਅਕਸਰ ਆਪਾਂ ਅਪੀਲ ਕਰਦੇ ਹੁੰਦੇ ਹਾਂ ਕਿ ਕੌਮ ਦੀ ਆਜ਼ਾਦੀ ਦੀ ਜਿਹੜੀ ਕੰਪੇਨ ਆ, ਹੱਲ ਕੌਮ ਦਾ ਆਜ਼ਾਦੀ ਆ, ਸੋਵਰੈਂਟੀ ਆ, ਤੇ ਉਸ ਆਜ਼ਾਦੀ ਦੀ ਕੰਪੇਨ ਦਾ ਆਪਾਂ ਨੂੰ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਹੈ, ਹਿੱਸਾ ਬਣਨਾ ਚਾਹੀਦਾ ਕਿਸੇ ਵੀ ਤਰੀਕੇ ਨਾਲ, ਜਿੱਥੇ ਵੀ ਬੈਠੇ ਹਾਂ ਅਸੀਂ। ਜਿਹੜੇ ਵੀਰ ਫਿਜ਼ੀਕਲ ਪਹੁੰਚ ਸਕਦੇ ਆ, ਉਹ ਜ਼ਰੂਰ ਉਹਨਾਂ ਨੂੰ ਪਹੁੰਚਣਾ ਚਾਹੀਦਾ। ਤੇ ਦੂਸਰਾ, ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੀ ਜਾਂ ਪੰਜਾਬ ਦੀ ਧਰਤੀ ਦੇ ਉੱਤੇ ਆਪਾਂ ਬੈਠੇ ਹਾਂ, ਠੀਕ ਆ, ਪੰਜਾਬ ਦੀਆਂ ਜਿਹੜੇ ਆਪਣੇ ਭੈਣ ਭਰਾ ਬੈਠੇ ਨੇ, ਉਹਨਾਂ ਦੀਆਂ ਆਪਣੀਆਂ ਮਜਬੂਰੀਆਂ, ਉੱਥੇ ਗੱਲਬਾਤ ਉਸ ਤਰੀਕੇ ਨਾਲ ਨਹੀਂ ਹੋ ਸਕਦੀ। ਸੋ ਉਹ ਵੀ ਆਪਣਾ ਜਾਂ ਕਿਸੇ ਫੇਸਬੁੱਕ ਪੇਜ ਬਣਾ ਕੇ, ਪਿੰਡ ਦੇ ਨਾਂ ਦੇ ਉੱਤੇ ਬਣਾ ਕੇ, ਆਪਣੇ ਹੋਰ ਕਿਸੇ ਨਾਂ ਦੇ ਉੱਤੇ ਬਣਾ ਕੇ ਉਹ ਵੀ ਪ੍ਰਚਾਰ ਕਰ ਸਕਦੇ ਆ। ਸੋ ਸਾਡਾ ਹੱਲ ਆ ਜਿਹੜਾ, ਉਹ ਸਾਡੀ ਸੋਵਰੈਂਟੀ ਆ, ਸਾਡੀ ਆਜ਼ਾਦੀ ਆ, ਤੇ ਆਜ਼ਾਦੀ ਹੱਥ ਤੇ ਹੱਥ ਧਰ ਕੇ ਨਹੀਂ ਬੈਠਿਆਂ ਮਿਲਣੀ ਗੀ। ਇਹ ਤਾਂ ਸਾਨੂੰ ਘਰਾਂ ਚੋਂ ਨਿਕਲਣਾ ਪੈਣਾ, ਆਪਦੇ ਘਰਾਂ ਨੂੰ, ਕੰਮਾਂ ਕਾਰਾਂ ਨੂੰ ਰੋਕਣਾ ਪੈਣਾ ਕੁਝ ਸਮੇਂ ਵਾਸਤੇ, ਆਪਦੀ ਕੌਮ ਨੂੰ, ਆਪਣੀਆਂ ਕੰਪੇਨਾਂ ਨੂੰ ਟਾਈਮ ਦੇਣੇ ਪੈਣੇ ਆ ਇਹ। ਕਿਉਂਕਿ ਇਹ ਨਾ ਜਿਹੜੀਆਂ ਚੀਜ਼ਾਂ ਹੁੰਦੀਆਂ, ਕੌਮੀ ਸੰਘਰਸ਼, ਇਹਦੇ 'ਚ ਕੋਈ ਲਾਭ ਨਹੀਂ ਦੇਖੇ ਜਾਂਦੇ ਹੁੰਦੇ ਵੀ ਇਹਦੇ ਸਾਡਾ ਕੀ ਫਾਇਦਾ ਹੋਊਗਾ। ਉਹ ਠੀਕ ਆ, ਕੁਛ ਕੰਪੇਨਾਂ ਹੁੰਦੀਆਂ ਜਿਹੜੀਆਂ ਪੰਜਾਬ ਦੀ ਧਰਤੀ ਤੇ ਇਸ ਵਕਤ ਚੱਲ ਵੀ ਰਹੀਆਂ, ਕੌਮ ਨੂੰ ਇਕੱਠਿਆਂ ਕੀਤਾ ਜਾਂਦਾ, ਕਿਤੇ ਇੱਥੇ ਬਿਠਾ ਤਾ, ਕਿਤੇ ਉੱਥੇ ਬਿਠਾ ਤਾ। ਉਹਦੇ 'ਚ ਉਹ ਜਿਹੜੇ ਆਗੂ ਹੁੰਦੇ ਆ, ਉਹ ਜ਼ਰੂਰ ਆਪਦੇ ਨਫੇ ਨੁਕਸਾਨ ਦੇਖਦੇ ਆ, ਆਪਦੀ ਲੀਡਰ, ਆਪਦੀ ਜਿਹੜੀ ਕੁਰਸੀ ਨੂੰ ਕਾਇਮ ਰੱਖਣ ਵਾਸਤੇ, ਆਪਦੀ ਚੌਧਰ ਨੂੰ ਕਾਇਮ ਰੱਖਣ ਵਾਸਤੇ, ਆਪਣੇ ਮੁੱਲ ਪਵਾਉਣ ਵਾਸਤੇ ਉਹ ਕੌਮ ਨੂੰ ਇਕੱਠਿਆਂ ਕਰਦੇ ਆ, ਕੌਮ ਨੂੰ ਕਾਲ ਦਿੰਦੇ ਆ, ਇੱਥੇ ਇਕੱਠੇ ਹੋ ਜਾਓ, ਉੱਥੇ ਇਕੱਠੇ ਹੋ ਜਾਓ। ਉਹਦਾ ਫਿਰ ਐਂਡ ਤੇ ਕੀ ਨਤੀਜਾ ਨਿਕਲਦਾ ਹੈ, ਉਹ ਤੁਹਾਡੇ ਸਾਹਮਣੇ ਹੀ ਆ, ਜੋ ਕੁਛ ਪੰਜਾਬ ਦੀ ਧਰਤੀ ਤੇ ਹੋ ਰਿਹਾ ਹੈ।
سو جس کمپین دے نال تہاڈے دشمن نوں کوئی تکلیف نہیں نا ہو رہی، سمجھ لو کہ اوہ کمپین تہاڈی نہیں گی۔ چاہے پنجاب دے وچ چلن والیاں کمپیناں آ، جو آ ووٹاں نوں لے کے رولا پایا ہویا سی وی آہ امیدوار نوں جتا دیو، یا دوسرا اپنا اک مورچہ وی لگیا ہویا سی اپنے جیلاں وچ سنگھاں نوں آزاد کراؤن واسطے۔ اک تاں اوہ کمپیناں جیہڑیاں چل رہیاں اے، تے اوہناں کمپیناں دا بھارت نوں، ساڈے دشمن نوں کوئی فرق نہیں پیندا، اوہناں تے کوئی کن تے جوں نہیں سرکدی۔ اوہ بھاویں تسیں 3 سال چھڈ کے بھاویں 10 سال بیٹھے رہو، اوہناں جس طریقے نال اوہ کمپیناں رن کردے نیں اوہ آگو۔ تے دوسرے پاسے تہاڈی ریفرنڈم دی کمپین آ، ایہنوں روکن واسطے اوہ اگلے کتھوں تائیں چلے گئے آ۔ سو آپاں سمجھیے کہ جس کمپین دے نال تہاڈے دشمن نوں تکلیف ہو رہی ہے نا، اوہ تہاڈی کمپین آ، اوہ اصل رستہ جیہڑا تہاڈی قوم نوں اک پتن تے جا کے جیہڑا لاؤگا، تہاڈی قوم نوں ڈبنوں بچاؤگا۔ جے آپاں اکثر گل بات کردے آں کہ ਪੰਜਾਬ ਦਿਆਂ ਜੰਮਿਆਂ ਨੂੰ ਨਿੱਤ ਮੁਹਿੰਮਾਂ, ایہہ گل کلے آپاں نہیں کردے، ایہہ چیزاں ساڈے دشمن نوں وی پتہ کہ پنجاب دے جیہڑے لوک نیں اوہ اک مہم دا حصہ بنے رہندے نیں ہمیشہ۔ جدوں بھارت دیاں دوجیاں سٹیٹاں دے وچ کوئی پرابلم کھڑی ہووے، اوہناں لوکاں نوں کوئی فرق نہیں پیندا۔ چاہے کسانی مورچے نوں لے لو، دوجیاں سٹیٹاں دے وی تاں کسان سیگے نا، اوہناں نوں کنا کو پرابلم ہوئی؟ نہیں ہوئی۔ پر جدوں گل پنجاب دی وی آ گئی تاں فیر پنجاب دے بندے اٹھ کے کھڑے ہوئے آ۔ سو ایہہ جیہڑیاں مہماں کئی واری ساڈے پنجاب دے گل پا دتیاں جاندیاں، پر آپاں اینا کو دیکھیے، اینا کو سمجھیے وی اسیں کس مہم دا حصہ بننا ہے۔ ਮੁਹਿੰਮਾਂ بڑیاں سانوں چلائیاں جاندیاں، سانوں اس ਮੁਹਿੰਮਾਂ دا حصہ بنایا جاندا۔ تہانوں جیہڑی مہم دے نال تسیں جڑے ہوئے ہو، کتے اوہ مہم تہانوں کسے کھوہ کھاتے وچ لجا کے سٹن والی مہم تاں نہیں گی وی تہانوں ایہو جیہی جگہ دے اتے لجا کے سٹ دے وی جتھوں تسیں نکل ہی نہ سکو۔ اج میں اک سوشل میڈیا تے ویڈیو دیکھ رہیا سی، اک گدھا نا اوہ بھجیا جا رہیا سی تے اوہدے گل دے وچ کرسی پھسی ہوئی، پلاسٹک دی کرسی اوہدے گل دے وچ پھسی ہوئی آ تے گدھا بھجیا جا رہیا۔ چلو آپاں گدھے دا شبد نہیں ورت سکدے ایتھے، گھوڑے کہہ لیندے آں۔ جیہڑا سانوں ساڈے ਪੰਜਾਬ ਦੇ بھولے بھالے ਲੋਕਾਂ نوں آہ اک کرسی دے پچھے اوتھے بھجایا جاندا ہے نا، اوہ ایسے طرح ہی آ جیویں اک گھوੜੇ دے گل ਦੇ وچ کرسی بنھ دئیے۔
پنجاب دے وچ وی ساڈے بندیاں نوں کرسی پچھے بھجایا جاندا وی آہ MLA دی کرسی آ، ਆਹ ਮੁੱਖ ਮੰਤਰੀ ਦੀ ਕੁਰਸੀ ਆ, ਵੀ ਇਹਦੇ ਤੇ اک ਵਾਰੀ ਬੈਠ ਕੇ ਦੇਖੋ ਵੀ ਕੀ ਨਜ਼ਾਰਾ ਆਉਂਦਾ ਏ। ਕੀ ਇਹਦੇ ਤੇ ਬੈਠ ਕੇ ਤੁਸੀਂ ਕੋਈ ਫੈਸਲੇ ਕਰ ਸਕਦੇ ਹੋ? ਜੇ 70-80 ਸਾਲਾਂ ਤੱਕ, ਹੁਣ ਤੱਕ ਜੋ ਕੁਝ ਸਾਡੇ ਨਾਲ ਵਾਪਰਿਆ, 47 ਦੇ ਵਿੱਚ 10 ਲੱਖ ਆਪਦਾ ਬੰਦਾ ਮਰਾ ਕੇ ਅਕਲ ਨਹੀਂ ਆਈ, ਆਪਦੇ ਤਖਤ ਢੁਆ ਕੇ ਅਕਲ ਨਹੀਂ ਆਈ, ਲੱਖਾਂ ਭਰਾਵਾਂ ਨੂੰ ਸ਼ਹੀਦ ਕਰਾ ਕੇ ਅਕਲ ਨਹੀਂ ਆਈ, ਆਪਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁਟਾ ਕੇ ਅਕਲ ਨਹੀਂ ਆਈ, ਤਾਂ ਜਿਹੜੇ ਹੁਣ ਅੱਜ ਆ ਵੋਟਾਂ ਵਾਟਾਂ ਦੀਆਂ ਗੱਲਾਂ ਕਰਦੇ ਆ ਨਾ ਪੰਜਾਬ ਦੀ ਧਰਤੀ ਦੇ ਉੱਤੇ, ਇਹਨਾਂ ਦੇ ਹਾਲਾਤ, ਇਹਨਾਂ ਦੀ ਸੋਚਣੀ ਉਹ ਗਧੇ ਵਾਲੀ ਆ, ਜਿਹੜੇ ਉਸ ਕੁਰਸੀ ਦੇ ਪਿੱਛੇ ਭੱਜਦੇ ਆ। ਆਹ ਜਿਹੜੀ ਹੁਣ ਚੋਣ ਹੋ ਕੇ ਹਟੀ ਹੈ ਤਰਨ ਤਾਰਨ ਸਾਹਿਬ ਵਾਲੀ, ਕੀ ਨਿਕਲਿਆ ਉਹਦੇ ਚ ਭਾਈ? ਕੀ ਨਿਕਲਿਆ? ਹੁਣ ਪੋਸਟਾਂ ਮੈਂ ਅੱਜ ਕੁਝ ਦੇਖ ਰਿਹਾ ਸੀ, ਥੋੜ੍ਹਾ ਵਿਹਲਾ ਹੋਇਆ, ਸੋਸ਼ਲ ਮੀਡੀਆ ਦੇ ਉੱਤੇ ਲਾਹਨਤਾਂ ਪਾਈਆਂ ਜਾ ਰਹੀਆਂ ਕੌਮ। ਅਖੇ ਜੀ ਤੁਸੀਂ ਵੋਟਾਂ ਨਹੀਂ ਪਾਈਆਂ, ਤੁਸੀਂ ਜੁੱਤੀਆਂ ਖਾਣ ਦੇ ਲਾਇਕ ਹੋ, ਜੁੱਤੀਆਂ ਖਾਈ ਚੱਲੋ, ਫਲਾਣਾ ਢਿਮਕਾ। ਤੇ ਜਿਵੇਂ ਤੁਸੀਂ ਕਹਿੰਦੇ ਆ ਜਿਸ ਉਮੀਦਵਾਰ ਨੂੰ ਤੁਸੀਂ ਵੋਟਾਂ ਪਾਉਣ ਨੂੰ, ਮਨਪ੍ਰੀਤ ਸਿੰਘ, ਵੀ ਉਹ ਤੁਹਾਡੀ ਕੌਮ ਨੂੰ ਜੁੱਤੀਆਂ ਤੋਂ ਬਚਾ ਸਕਦਾ ਸੀ? ਦੱਸੋ ਕਿਵੇਂ ਜੁੱਤੀਆਂ ਤੋਂ ਬਚਾ ਦੂਗਾ ਉਹ? ਤੁਸੀਂ ਧੱਕੇ ਨਾਲ ਉਸ ਬੰਦੇ ਨੂੰ ਖਾਲਿਸਤਾਨੀ ਬਣਾ ਕੇ ਪੇਸ਼ ਕਰੀ ਜਾਂਦੇ ਹੋ ਵੀ ਉਹ ਧਾਰਮਿਕ ਬੰਦਾ ਹੈ, ਖਾਲਿਸਤਾਨੀ ਆ। ਹਾਲਾਂਕਿ ਉਹ ਬਿਲਕੁਲ ਕਲੀਅਰ ਕਰ ਚੁੱਕਿਆ ਵੀ ਮੇਰਾ ਖਾਲਿਸਤਾਨ ਨਾਲ ਕੋਈ ਲੈਣਾ ਦੇਣਾ ਨਹੀਂ ਭਾਈ, ਮੈਂ ਤਾਂ ਗੱਲ ਹੀ ਨਹੀਂ ਕਰਦਾ ਖਾਲਿਸਤਾਨ ਦੀ। ਪਰ ਕੌਮ ਨੂੰ ਇੱਕ ਏਦਾਂ ਦਾ ਭੰਬਲ ਭੂਸੇ 'ਚ ਪਾਇਆ ਵੀ ਉਹ ਤੁਹਾਡਾ ਖਾਲਿਸਤਾਨੀ ਆਗੂ ਆ, ਉਹਨੂੰ ਵੋਟ ਪਾ ਦਿਓ ਤੇ ਤੁਹਾਡੇ ਮਸਲੇ ਹੱਲ ਹੋ ਜਾਣਗੇ। ਇਦੂੰ ਪਹਿਲਾਂ ਕੀ ਕੋਈ ਖਾਲਿਸਤਾਨੀ ਨਹੀਂ ਜਿੱਤਿਆ ਉੱਥੇ? ਸਿਮਰਨਜੀਤ ਸਿੰਘ ਮਾਨ ਜਿੱਤਿਆ ਹੈ ਨਾ। ਸਿਮਰਨਜੀਤ ਸਿੰਘ ਮਾਨ ਨੂੰ ਤਾਂ ਬੋਲਣ ਹੀ ਨਹੀਂ ਦਿੰਦੇ ਅਗਲੇ ਪਾਰਲੀਮੈਂਟ ਦੇ ਵਿੱਚ। ਤੁਹਾਡੇ ਨੌ ਨੌ MP ਜਿੱਤੇ ਆ ਕਿ ਨਹੀਂ? ਜਿੱਤਦੇ ਰਹੇ ਆ ਨਾ। ਤੁਹਾਡੇ ਹਾਲਾਤ ਬਦਲੇ? ਨਹੀਂ ਬਦਲੇ। ਯਾਰ, ਇੰਨੀ ਗੱਲ ਨਹੀਂ ਇਹ ਦਿਮਾਗ 'ਚ ਤੁਹਾਡੇ ਖਾਨੇ 'ਚ ਪੈ ਰਹੀ ਗੀ ਇਹ। ਸੋ ਮੇਰਾ ਵੀਰ, ਇਹ ਨਾ ਲੋਕ, ਇਹ ਸਾਰੇ ਸਰਕਾਰ ਆ ਨਾ ਜਿਹੜੀ ਭਾਰਤ ਦੀ, ਉਹਦੇ ਨਾਲ ਰਲ ਕੇ ਚੱਲਦੇ ਨੇ। ਆਹ ਜਿਹੜਾ ਪਿਛਲੇ ਲਗਭਗ 3 ਸਾਲ ਹੋ ਗਏ ਕੌਮੀ ਇਨਸਾਫ ਮੋਰਚਾ ਸੁਣਦਿਆਂ ਨੂੰ, ਉੱਥੇ ਬੈਠੇ ਆ, ਬੈਠੇ ਸੀ, ਉਹਨਾਂ ਦਾ ਉੱਥੇ ਬੈਠਿਆਂ ਦਾ ਕੋਈ ਅਸਰ ਦਿੱਲੀ ਨੂੰ ਹੋ ਰਿਹਾ ਸੀ? ਪਰ ਕੌਮ ਨੂੰ ਇੱਕ ਝੂਠੀ ਉਮੀਦ ਜਗਾ ਕੇ ਰੱਖੀ ਨਾ ਲੋਕਾਂ ਨੇ ਵੀ ਅਸੀਂ ਆਪਦੀ ਕੌਮ ਵਾਸਤੇ ਸੰਘਰਸ਼ ਲੜਦੇ ਆਂ, ਵੀ ਆਹ ਦੇਖੋ ਅਸੀਂ ਬੈਠੇ ਆਂ। ਉਹ ਤੁਸੀਂ ਉਹ ਬਾਂਦਰ ਵਾਲੀ ਗੱਲ ਸੁਣੀ ਹੋਣੀ, ਟਪੂਸੀਆਂ ਮਾਰਨ ਵਾਲੀ, ਵੀ ਇੱਕ ਬਾਂਦਰ ਨੂੰ ਜਿਹੜਾ ਜੰਗਲ ਦਾ ਸਰਪੰਚ ਬਣਾ ਦਿੰਦੇ ਵੀ ਤੂੰ ਫੈਸਲੇ ਕਰਿਆ ਕਰ। ਤੇ ਕੁਝ ਚਿਰ ਬਾਅਦ ਜਦੋਂ ਕੋਈ ਸ਼ਿਕਾਇਤ ਲੈ ਕੇ ਬਾਂਦਰ ਕੋਲੇ ਆਉਂਦਾ ਵੀ ਸ਼ੇਰ ਆ ਜਿਹੜਾ ਮੇਰੇ ਬੱਚੇ ਨੂੰ ਖਾ ਗਿਆ, ਤੇ ਉਹ ਬਾਂਦਰ ਕੀ ਕਰਦਾ, ਦੋ ਤਿੰਨ ਟਪੂਸੀਆਂ ਟਪਾਸੀਆਂ ਮਾਰਦਾ ਇੱਧਰ ਉੱਧਰ, تے اوہ کہندا، کوئی نہیں، چلا جا، دیکھدے آں، حل کردے آں۔ اوہ دوبارہ فیر کوئی دوجے تیجے دن اک ہور جانور آؤندا، اوہ کہندا، میرا اک وی بچہ شیر ہور کھا گیا۔ باندر سوچدا کہ فیر چھالاں مارنیاں شروع کر دیندا ایدھر اودھر۔ تے اوہ جدوں دوجے جانور اوہنوں اکٹھے ہو کے پچھدے آ، بھائی، اسیں تیرے کولے شکایت لے کے آؤنے آ، توں سرپنچ آ ساڈا، توں ایہہ کی کردا پھردا ایں؟ ساڈا مسئلہ حل کرن دی بجائے توں چھالاں چھولاں مارنیاں شروع کر دیندا ایدھر اودھر۔ اوہ باندر کہندا، میں تاں چھالاں ہی مار سکدا بھائی، ایدوں بعد میرے پلے کچھ نہیں گا۔ سو ایہہ جیہڑا نا پنجاب دی ایہہ سانوں لیڈرشپ موہرے لگی ہوئی آ، ایہہ اوہناں باندراں ورگے ٹپوسیاں ہی آ صرف، ہور کچھ نہیں ایہدے چ۔ اوہناں ٹپوسیاں سانوں ملنا ملنا کچھ نہیں گا۔ آہ قومی انصاف مورچے دا کی آ جلੂس کڈھیا ایہناں نے۔ آہ کل میں دیکھ رہیا سی، بھوگ پا کے رکھ تا۔ 2.75 ਸਾਲ ਕੌਮ ਨੂੰ ਝੂਠੀ ਉਮੀਦ ਜਗਾ ਕੇ کتھے سٹ تا؟ ਨਿਰਾਸ਼ਾ ਵਾਲੀ ਖਾਈ ਦੇ ਵਿੱਚ ਸੁੱਟਿਆ ایہناں نے۔ اوہناں دی لیڈرشپ چمک سکدی آ وی اسیں سنگھرش کیتا 3 ਸਾਲ۔ اوہ تہاڈے سنگھرش نال قੌਮ نوں آؤٹ پٹ کی آ، کی ملیا، کی قوم دی جھولی پایا تسیں؟ اوہ اک ہریاں پگاں والے، اوہ بندے ایڈے گندے بندے آ نا ہریاں پگاں والے۔ ایہہ ہے ہی بندے بی ਟੀਮ آ ایہہ تہاڈے دشمن دی۔ جیہڑے ایہہ پروگرام دیندے ہوندے آ، جے ایتھے بیٹھ جاؤ، سڑک تے بیٹھ جاؤ، ٹرین دی پٹڑی تے بہہ جاؤ۔ ایہناں نے کی پروگرام دتا سی؟ اسیں دلی جانا اے۔ ایہہ جدوں رولا جیہا پا کے تاں اعلان جیہے کر کے کوئی پروگرام دینا، اوہدے نال کی آ، لوکاں نوں دسنا ہوندا وی اسیں ہن کل ملا کے وی اس پروگرام دا بھوگ پاؤن لگے آں اسیں۔ کی دلی پہنچے؟ اگلیاں نے پہنچن دتا؟ دشمن نوں دس کے تسیں جا رہے ہو، اسیں تہاڈے کولے آ رہے ہاں۔ تے اوہ فیر جیہڑا کچھ اوہناں نے کرنا ہوندا، شمبھو بارڈر دے اتے ਪੰਜਾਬ ਪੁਲਿਸ ਤੇ ਹਰਿਆਣੇ والی اوہناں نے روکے، روکنے سی۔ ایہہ تاں ایہناں دے کہن دا مطلب ہی ایہہ سی کہ اسیں آ رہے، تسیں سانوں روکو۔ شمبھو بارڈر تے روکے، اوتھے بیٹھے۔ کی ہویا؟ دلی والے دو بندے آئے، چک کے منگ پੱਤਰ ਫੜਾਤਾ ایہناں ਨੇ۔ ਮੰਗ ਪੱਤਰ ਕੀ ਆ؟ وی کہندے دلی والے ਸਰਕਾਰ جیہڑی ساڈے نال بیٹھو، ساڈی گل سنوگی۔ پھٹے منہ تہاڈے۔ اوہ تسیں یار آپدی قوم نوں 2.75 ਸਾਲ کھجل کرا کے کی جھولی پا رہے ہو تسیں؟ اک منگ پੱਤر، ایہہ تاں پہلے دن ہی تسیں پھڑا دیندے ہو، پہلے دن نہیں دے سکدے تسیں؟ بائی جی، سمجھو ایہناں گلاں نوں، ایہہ سمجھو، اوتھے ہے نہیں کوئی آگو اگو ساڈا۔ سو ایہہ کمپیناں، کیہڑی کمپین دا اسیں حصہ بننا؟ کھوہ کھاتے وچ ڈگن والی کمپین دا حصہ بننا جاں ਸਾਨੂੰ اس کھوہ کھاتے وچوں کڈھن والی کمپین دا حصہ بننا؟
ਸੋ ਇੱਕੋ ਹੀ ਕੰਪੇਨ ਆ ਤੁਹਾਡੀ ਇਸ ਵਕਤ ਕੌਮ ਦੀ ਜਿਹੜੀ ਚੱਲ ਰਹੀ ਆ। ਬਾਕੀ ਆਪੋ ਆਪਣੇ ਤੌਰ ਤੇ ਸਾਰੇ ਲੱਗੇ ਪਏ ਆ। ਗੁਰਦੁਆਰੇ ਦੀਆਂ ਕਮੇਟੀਆਂ ਦੇ ਆਪਦੇ ਮਸਲੇ ਨੇ, ਉਹ ਕਹਿੰਦੇ ਸਾਡੀ ਕੰਪੇਨ ਸਭ ਤੋਂ ਵੱਡੀ ਆ। ਸੋ ਇਹਨਾਂ ਮਸਲਿਆਂ ਦਾ ਹੱਲ ਜਿਹੜੀ ਇੱਕੋ ਹੀ ਕੰਪੇਨ ਆ ਤੁਹਾਡੀ ਰੈਫਰੈਂਡਮ ਦੀ। ਜਿੱਦਣ ਉਹ ਤੁਸੀਂ ਫਤਿਹ ਕਰ ਲਿਆ ਮੋਰਚਾ, ਤਾਂ ਤੁਹਾਡਾ ਸਾਰਾ ਕੁਝ ਹੀ ਫਤਿਹ ਹੋਣਾ। ਜਿਹੜੀ ਆਜ਼ਾਦੀ ਆ ਨਾ, ਇਹ ਕੌਮ 47 ਤੋਂ ਪਹਿਲਾਂ ਵੀ ਨਹੀਂ ਸਮਝ ਸਕੀ, ਸਾਡੇ ਬੰਦੇ ਸਮਝ ਹੀ ਨਹੀਂ ਸਕੇ ਇਹਨਾਂ ਚੀਜ਼ਾਂ ਨੂੰ। ਉਦੋਂ ਵੀ ਨਹੀਂ ਕੌਮ ਇਹ ਗੱਲ ਨੂੰ ਸਮਝੀ ਵੀ ਅਸੀਂ ਆਜ਼ਾਦੀ ਦੀ ਗੱਲ ਕਰੀਏ। ਆਜ਼ਾਦੀ ਇੱਕ ਹਾਥੀ ਦੀ ਉਹ ਪੈੜ ਆ ਜਿਹਦੇ ਸਾਰਾ ਕੁਝ ਸਮਾ ਜਾਂਦਾ, ਸਾਰੇ ਮਸਲੇ ਹੱਲ ਹੁੰਦੇ ਆ। ਅੱਜ ਵੀ ਨਹੀਂ ਸਮਝ ਰਹੇ ਬੰਦੇ, ਸਾਰਿਆਂ ਦੀ ਗੱਲ ਨਹੀਂ ਕਰਦੇ। ਸੋ ਇੱਕ ਗੱਲ ਲੜ ਬੰਨ੍ਹ ਲਈਏ, ਪੰਜਾਬ ਦੀ ਧਰਤੀ ਦੇ ਉੱਤੇ ਨਾ ਤਾਂ ਕੋਈ ਕੰਪੇਨ ਚੱਲ ਸਕਦੀ ਆ ਤੇ ਨਾ ਹੀ ਉੱਥੇ ਸਾਡਾ ਕੋਈ ਲੀਡਰ ਸਾਡੀ ਗੱਲ ਕਰ ਸਕਦਾ। ਜੇ ਕੋਈ ਉੱਠੂਗਾ, ਇਹਦਾ ਮਤਲਬ ਇਹ ਨਹੀਂ ਕਿ ਉੱਥੇ ਲੀਡਰ ਹੈ ਨਹੀਂ। ਜੇ ਕੋਈ ਉੱਠੂਗਾ ਤਾਂ ਜਿਵੇਂ ਦੀਪ ਸਿੱਧੂ ਨਾਲ ਹੋਇਆ ਨਾ, ਉਹਦਾ ਹੱਲ ਅਗਲੇ ਇਸੇ ਤਰੀਕੇ ਨਾਲ ਹੀ ਕਰਨਗੇ। ਸੋ ਮੇਰਾ ਵੀਰ, ਦੇਖੀਏ ਕਿਹੜੀ ਕੰਪੇਨ ਦੇ ਉੱਤੋਂ ਤੁਹਾਡੇ ਦੁਸ਼ਮਣ ਨੂੰ ਤਕਲੀਫ ਹੋ ਰਹੀ ਹੈ। ਇੱਕੋ ਹੀ ਕੰਪੇਨ ਆ 2020 ਰੈਫਰੈਂਡਮ ਵਾਲੀ, ਇਹਨੂੰ ਹੀ ਸਪੋਰਟ ਕਰੋ, ਇੱਧਰ ਉੱਧਰ ਝਾਕਣ ਦੀ ਬਹੁਤੀ ਕੋਈ ਲੋੜ ਨਹੀਂ। ਸੋ ਕਾਫੀ ਥੱਕੇ ਹੋਏ ਸੀ ਅੱਜ, ਪਰ ਸੋਚਿਆ ਚਲੋ ਦੋ ਚਾਰ ਗੱਲਾਂ ਤੁਹਾਡੇ ਨਾਲ ਕਰ ਲਈਏ। ਤਾਂ ਪੰਜਾਬ ਦੀਆਂ ਦੋ ਖਬਰਾਂ ਸੀਗੀਆਂ ਤੇ ਬਾਕੀ ਅੱਜ ਔਟਵਾ ਦੇ ਵਿੱਚ ਬਹੁਤ ਵੱਡੀ ਇੱਕ ਕਾਰ ਰੈਲੀ ਸੀਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਟਵਾ ਦੇ ਵਿੱਚ ਹੋਣ ਵਾਲੀ ਕਾਰ ਰੈਲੀ ਦੀਆਂ ਤਿਆਰੀਆਂ ਹੋ ਰਹੀਆਂ, ਝੰਡਿਆਂ ਦੇ ਵਿੱਚ ਡੰਡੇ ਪਾਏ ਜਾ ਰਹੇ ਆ। ਸੋ ਸੰਗਤ ਸਾਰੀ ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ ਤੇ 23 ਤਰੀਕ ਨੂੰ ਅਗਲੇ ਐਤਵਾਰ ਹੋਣ ਵਾਲੀਆਂ ਵੋਟਾਂ ਦੇ ਵਿੱਚ ਵੀ ਪਰਿਵਾਰਾਂ ਸਮੇਤ ਸਾਰੀ ਸੰਗਤ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਿਓ। ਬੜਾ ਇਤਿਹਾਸਕ ਦਿਨ ਹੈ, ਇਤਿਹਾਸ ਬਣਨ ਜਾ ਰਿਹਾ ਹੈ। ਪੁਰਾਤਨ ਸਮੇਂ 'ਚ ਆਪਾਂ ਇਤਿਹਾਸ ਪੜ੍ਹਦੇ ਹਾਂ, ਸੋ ਇਹ ਇਤਿਹਾਸ ਵੀ ਆਉਣ ਵਾਲੀਆਂ ਕੌਮਾਂ ਜਿਹੜੀਆਂ ਪੜ੍ਹਨਗੀਆਂ। ਸੋ ਇਸ ਆਪਦੀ ਕੌਮ ਦੀ ਕੰਪੇਨ, ਖਾਲਿਸਤਾਨ ਦੀ ਕੰਪੇਨ ਦਾ ਜ਼ਰੂਰ ਆਪਾਂ ਹਿੱਸਾ ਬਣੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਿਸਤਾਨ ਜ਼ਿੰਦਾਬਾਦ। ਬੜਾ ਵੱਡਾ ਕਾਫਲਾ ਜਿਹੜਾ ਔਟਵਾ ਰਾਜਧਾਨੀ ਕੈਨੇਡਾ ਦੀ ਆ, ਸੜਕਾਂ ਦੇ ਉੱਤੇ ਖਾਲਿਸਤਾਨੀ ਝੰਡਿਆਂ ਦੇ ਨਾਲ ਜਦੋਂ ਕਾਰਾਂ ਵਾਲੀ ਰੈਲੀ ਲੰਘ ਰਹੀ ਸੀ ਤਾਂ ਲੋਕ ਦੇਖ ਰਹੇ ਸੀ। ਹੁਣ ਇਹ ਰੈਲੀ ਦੇ ਵਿੱਚ ਜੇ ਕੋਈ ਹਿਸਾਬ ਕਿਤਾਬ ਪੁੱਛੇ ਵੀ ਇਹਦੇ 'ਚ ਕੀ ਆ, ਤੁਹਾਡਾ ਫਾਇਦਾ ਕੀ ਆ, ਆਊਟਪੁੱਟ ਕੀ ਆ, ਸੋ ਬਾਈ ਇਹ ਕੋਈ ਬਿਜ਼ਨਸ ਨਹੀਂ ਗੇ। ਇਹ ਜਿਹੜੀਆਂ ਕੰਪੇਨਾਂ ਹੁੰਦੀਆਂ, ਜੱਦੋਜਹਿਦ ਆ ਤੁਹਾਡੀ, ਇਹ ਤੁਹਾਨੂੰ ਲਗਾਤਾਰ ਜਾਰੀ ਰੱਖਣੀ ਪਊਗੀ। ਕੌਮ ਦੀ ਆਜ਼ਾਦੀ ਦੀ ਕੰਪੇਨ ਆ, ਘਰ ਇੱਕ ਛੋਟਾ ਜਿਹਾ ਬਣਾਉਣਾ ਹੋਵੇ ਨਾ, ਉਹਦੇ ਵਾਸਤੇ ਬੜੀ ਜੱਦੋਜਹਿਦ ਕਰਨੀ ਪੈਂਦੀ ਆ।
ایتھے تاں گل قومی گھر دی ہو رہی آ، تے اوہدے واسطے تاں فیر ساریاں نوں آپاں نوں بھجنا پینا، بھج نٹھ کرنی پینی آپو اپنے طور دے اتے، فیر ہی کچھ ملنا سانوں۔ تے ایہہ تاں فیر اپنا ٹائم، اپنا سماں تے جیب دے وچوں وی خرچے کر کر کے کمپیناں سانوں چلاؤنیاں پین گیاں۔ آپاں کوئی پیسہ نہیں منگ رہے ایتھوں وی تسیں پیسہ دیو کسے نوں۔ ہاں، جیہدی خوشی آ اوہ ضرور مدد کر سکدا اپنے میڈیے دی، یا تہانوں لگدا کہ صحیح میڈیا، صحیح کمپین چلدی آ۔ سو ایہہ کمپیناں جیہڑیاں ایڈیاں نیں چلدیاں، ایہہ پیسے توں بناں تاں ایہناں ملکاں دے وچ اگلا تہاڈے واسطے اک منٹ نہیں کڈھدا۔ پر سکھ فار جسٹس دیاں جیہڑیاں PRC commission آ جیہڑا، اوہ آ کے تہانوں، تہاڈیاں ووٹاں نوں واچ کردا، اوہناں دا خرچہ، اوہناں دیاں ٹکٹاں، اوہناں دی رہائش، ہر روز اینا خرچہ، اینے اوہ جیہڑے آپاں سینٹر بک کراؤنے آ، اوہ جگہ دا خرچہ، بہت خرچے نیں ایس چیز واسطے۔ جیہڑے لگے ہوئے نیں قوم دا درد لے کے، سلیوٹ آ اوہناں نوں۔ پر آپاں جے فنانشلی ہیلپ نہیں کر سکدے کسے دی، پر ایہدا آپاں سوشل میڈیا دے اتے آپو اپنے طور دے اتے ضرور سپورٹ کریے۔ سو ایہی ساڈی کمپین آ جیہڑی سانوں کوئی امید جیہنے جگا کے رکھی ہوئی آ۔ سکھ فار جسٹس دے آگوآں نے جیہڑے گوਡੇ نہیں ٹیکے اپنے دشمن ਦੇ موہرے، اکھاں چ اکھاں پا کے اگلے گل کردے نیں۔ تے اوہ جیہڑا کچھ پنجاب دی دھرتی تے چلدا، سانوں دکھایا جاندا، ساڈے سامنے آگو بنا کے کھڑے کیتے جاندے آ، اوہ سارا کچھ بھائی اک ساڈی قوم نوں اک ایداں دی کھیڈ جیہی دتی گئی وی الجھے روئے ਦੇ وچ۔ سو دکھ ہویا یار، دکھ ہویا جیہڑا مورچے دا ایہناں نے حشر کیتا۔ لگ ہی رہیا سی وی مورچہ تسیں پنجاب دی دھرتی تے لائی بیٹھے آ، ایہدا کوئی اثر دلی نوں ہونا سیگا؟ اج میں تہاڈے گھر دے اتے قبضہ کر لاں تے تسیں آپدے گھر دے کسے کمرے دے وچ بیٹھ کے روز روس مظاہرہ کری جاؤ، اوہدے نال مینوں کی پرابلم آ؟ مینوں کوئی ہے تکلیف؟ بالکل نہیں۔ اوہی حالات آ، مسئلے پنجاب دے حل کراؤنے آ تے پنجاب ਦੇ ਲੋਕਾਂ ਨੂੰ ہی تنگ کرنا شروع کر دیندے ایہہ بندے۔ سڑکاں روک لئیاں، ریلاں روک لئیاں، ایتھے بہہ گئے۔ اوہ جیہڑے جیہڑے بندے تہانوں تنگ کردے آ، جتھوں ایہہ حکم جاری ہوندے آ، ایہہ آگੂ آ نا جیہڑے ہریاں پگاں والے خاص کر کے، ایڈے گندے آ ایہہ، ایہہ کدے وی دلی نوں گھیرن دی گل نہیں کرن گے۔ ایہہ پنجاب نوں ہی کھجل کرن گے، پنجاب ਦੇ ਲੋਕਾਂ نوں اکٹھیاں کر کے کہن گے پنجاب دیاں سڑکاں روک دیو، پنجاب دیاں ریلاں روک دیو۔ سو ایہہ بندے سب توں ایہہ گھٹیا قسم ਦੇ ਬੰਦੇ ایہہ آ۔ ایہناں ਨੇ کوئی وی کمپین آ جیہڑی سرے نہیں لگن لائی اج تائیں۔ سو سمجھیے یار آپاں ایہناں چیزاں نوں۔
ਸਾਰੀ ਉਹ ਕੰਪੇਨ ਇੱਕ 2.75 ਸਾਲ, 2.75 ਸਾਲ ਜਿਹੜੇ ਖੇਹ ਖਰਾਬ ਕਰਤੇ ਪੂਰੀ ਕੌਮ ਦੇ। ਸੋ ਇਹਨਾਂ ਚੀਜ਼ਾਂ ਤੋਂ ਵੀਰ ਇਹੀ ਕੁਝ ਨਿਕਲਣਾ ਹੈ। ਸੋ ਅੱਜ 2020 ਰੈਫਰੈਂਡਮ ਦੀ ਕੰਪੇਨ ਆ, ਬੇਨਤੀ ਕਰਦੇ ਹਾਂ ਇਸ ਤੋਂ ਤੁਹਾਨੂੰ ਉਹਦਾ ਹਿੱਸਾ ਬਣੋ। ਜਿਹੜੇ ਪਹੁੰਚ ਸਕਦੇ ਆ ਇਸ ਕੰਪੇਨ ਦੇ ਵਿੱਚ, ਜ਼ਰੂਰ ਪਹੁੰਚੋ। ਇੱਕ ਅੱਧੇ ਦਿਨ ਦੇ ਨਾਲ ਜਾਂ ਹਫ਼ਤਾ ਕੋਈ ਕੰਮ ਕਾਰ ਆਪਦਾ ਰੋਕ ਦਿਆਂਗੇ, ਕੋਈ ਫਰਕ ਨਹੀਂ ਪੈਣਾ। ਆਪਾਂ ਜ਼ਿੰਦਗੀ 'ਚ ਵੱਡੇ ਵੱਡੇ ਘਾਟੇ ਜਰ ਲੈਂਦੇ ਆ ਨਾ, ਨੁਕਸਾਨ ਹੋ ਜਾਂਦੇ ਫਾਈਨੈਂਸ਼ੀਅਲ ਤੌਰ ਦੇ ਉੱਤੇ, ਤੇ ਪਰ ਜਦੋਂ ਕੌਮ ਦੀ ਗੱਲ ਆਉਂਦੀ ਹੈ, ਕੌਮ ਵਾਸਤੇ ਟਾਈਮ ਕੱਢਣ ਦੀ ਗੱਲ ਆਉਂਦੀ ਹੈ, ਉੱਥੇ ਵੀ ਆਪਾਂ ਜ਼ਰੂਰੀ ਸਮਝਿਆ ਕਰੀਏ ਇਹਨਾਂ ਚੀਜ਼ਾਂ ਨੂੰ ਵੀ ਇਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ। ਸੋ ਅੱਜ ਜਿਹੜੀ ਰੈਲੀ ਔਟਵਾ ਦੇ ਗੁਰੂ ਘਰ ਦੇ ਵਿੱਚੋਂ ਚੱਲੀ ਸੀ, ਉਹ ਭਾਰਤੀ ਜਿਹੜਾ ਕਮਿਸ਼ਨਰ ਆ ਦਿਨੇਸ਼ ਪਟਨਾਇਕਰ, ਉਹਦੇ ਘਰ ਦੇ ਮੂਹਰੇ ਜਾ ਕੇ ਸਿੰਘ ਗਰਜ ਕੇ ਆਏ ਆ। ਉਹ ਦੁਸ਼ਮਣ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਆਏ ਵੀ ਆਹ ਖੜੇ ਆਂ ਅਸੀਂ, ਅਸੀਂ ਪੰਜਾਬ ਦਾ ਕਬਜ਼ਾ ਛੁਡਾਉਣਾ ਤੁਹਾਡੇ ਤੋਂ ਤੇ ਛੁਡਾ ਕੇ ਹੀ ਦਮ ਲਵਾਂਗੇ। ਸੋ ਸਲੂਟ ਆ ਉਹਨਾਂ ਬੰਦਿਆਂ ਨੂੰ, ਉਹਨਾਂ ਯੋਧਿਆਂ ਨੂੰ ਜਿਹੜੇ ਲੱਗੇ ਹੋਏ ਨੇ ਮੂਹਰੇ। ਤੇ ਆਪਾਂ ਤਾਂ ਇਹਦਾ ਹਿੱਸਾ ਬਣੇ ਹੋਏ ਆ ਉਹਨਾਂ ਭੈਣ ਭਰਾਵਾਂ ਦੇ ਨਾਲ, ਆਪਣੇ ਨਾਲ ਮੋਢੇ ਨਾਲ ਮੋਢਾ ਤਾਂ ਲਾ ਸਕਦੇ ਆ ਨਾ ਆਪਾਂ। ਸੋ ਇੰਨੀਆਂ ਕੁ ਬੇਨਤੀਆਂ ਤੇ ਅੱਜ ਰੈਲੀ ਦੀਆਂ ਕੁਛ ਵੀਡੀਓਜ਼ ਵੀ ਤੁਹਾਡੇ ਨਾਲ ਸ਼ੇਅਰ ਕਰਦੇ ਆਂ ਤੇ ਲੱਗਿਆ ਵੀ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲਈਏ ਤੇ ਕੋਸ਼ਿਸ਼ ਕਰਾਂਗੇ ਆ ਪੂਰਾ ਹਫ਼ਤਾ ਬਿਜ਼ੀ ਹੋਵਾਂਗੇ। ਕੱਲ੍ਹ ਨੂੰ ਵੀ ਕੰਪੇਨ ਆ ਜਿਹੜੀ, ਜਿਸ ਕੰਮ ਵਾਸਤੇ ਆਏ ਆ, ਉਹ ਬੜਾ ਜ਼ਰੂਰੀ ਕੰਮ ਆ। ਹੋ ਸਕਦਾ ਸ਼ਾਇਦ ਆਪਾਂ ਇਸ ਹਫ਼ਤੇ ਗੱਲ ਨਾ ਕਰ ਸਕੀਏ, ਨੈਕਸਟ ਵੀਕ ਆ ਚੱਲ ਐਤਵਾਰ ਚੜ੍ਹ ਗਿਆ, ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਜੁੜਨ ਦੀ ਤੇ ਅਪਡੇਟ ਕਰਨ ਦੀ ਤੁਹਾਨੂੰ ਵੀ ਕੀ ਚੱਲ ਰਿਹਾ ਇਸ ਵਕਤ ਆਪਣੀ ਅਸਲ ਕੰਪੇਨ ਦਾ। ਸੋ ਇੰਨੀਆਂ ਕੁ ਜਿਹੜੀਆਂ ਹਾਜ਼ਰੀਆਂ ਪ੍ਰਵਾਨ ਕਰਿਓ। ਸੋ ਮਿਲਦੇ ਹਾਂ ਬੜੀ ਛੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।